नहीं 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 शाही नहीं चलेगी।, <S hot ev eighty> नहीं चलेगी नहीं चलेगी नहीं चलेगी तक्के शाही नहीं चलेगी नहीं चलेगी नहीं चलेगी आवाज दो आवाज दो जो हमसे टकराएगा दूर दूर हो जाएगा जो हमसे टकराएगा दूर दूर हो जाएगा आवाज दो तक्के शाही नहीं चलेगी नहीं चलेगी नहीं चलेगी उल्टा करती नहीं चलेगी ਦਾ ਜਿਲ੍ਹਾ ਪਰਦਾ ਸਪੈਸਿੰਗ ਮਗਰ ਪਿਆਲਾ ਸੋ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਸਾਡੇ ਸਾਰੇ ਮੋਢੀ ਸਤਾਰਿਆਂ ਉਸ ਮਤਲਬ ਸਾਡੇ ਹਰ ਸਾਧ ਤਰ੍ਹਾਂ ਦੇ ਜੀ ਰਹਿਣ ਬਈ ਇਹ ਟੈਕੀ ਕੀ ਹੈ ਜਿਹੜਾ ਸਾਡੇ ਯੂਨੀਅਨ ਬੰਦੀਆਂ ਚ ਉਹ ਪਰਿਆਲਾ ਹੋਵੇ ਚ ਸੁਨੋਰ ਹੋਵੇ ਚ ਰਾਜਪਰਾ ਹੋਵੇ ਕਿਸੇ ਵੀ ਸੈੱਟ ਤੇ ਹੋਵੇ ਸਾਡੀ ਜਿਹੜੀ ਠੀਕਾ ਯੂਨੀਨਾ ਬਣੀ ਹੁੰਦੀ ਹੈ ਪਰ ਸਾਡੀ ਕੋਈ ਜਾਤੀ ਲੜਾਈ ਨਹੀਂ ਹੁੰਦੀ ਸਾਡੇ ਨੂੰ ਕੋਈ ਮਤ ਦੇਖ ਨਹੀਂ ਹੁੰਦੇ ਸਾਡੇ ਠੀਕ ਹੈ ਸਾਡੇ ਵਿਚਾਰਾਂ ਦੀ ਲੜਾਈ ਹੁੰਦੀ ਹੈ ਜਿਸ ਤਰੀਕੇ ਨਾਲ ਸਾਡੇ ਜਿਹੜੇ 31 ਅਗਸਤ ਨੂੰ ਜਿਹੜੇ ਸਾਡੇ ਭਰਾ ਜਰੇਂਦਰ ਜੀ ਜਾਂ ਉਹਨਾਂ ਦੀ ਜਿਹੜੀ ਟੀਮ ਉਹ ਸਾਡੇ ਜਿਹੜੇ ਸਨੋਰ ਤੋਂ ਜਿਹੜੇ ਸਾਡੇ ਪ੍ਰਧਾਨ ਜੀ ਦੇ ਨੰਗਾ ਜੀ ਨਾਲ ਵੱਲੋਂ ਜਿਹੜਾ ਉਹ ਹੋਇਆ ਸੋ ਉਹਨਾਂ ਦੇ ਦੂਸਰੀ ਪਾਰਟੀ ਵੱਲੋਂ ਜਿਹੜਾ ਐਡਿਕਸ਼ਨ ਲਗਾ ਕੇ ਦਾ ਅੱਜ ਤੁਹਾਡੇ ਮੀਡੀਆ ਰਾਹੀਂ ਅਸੀਂ ਸੁਣੇ ਕਿ ਇਹ ਕਹਿੰਦੇ ਵੀ ਗਲਤ ਲਗਾਇਆ ਗਿਆ ਕਿਉਂਕਿ ਕਿਸੇ ਵੀ ਸੀਸੀਟੀਵੀ ਕੇ ਕਵਰੇਜ ਦੇ ਵਿੱਚ ਨਹੀਂ ਆਇਆ ਲੜਾਈ ਹੁੰਦਾ ਝਗੜਾ ਹੁੰਦਾ ਹੈ ਡਿਲੀਗੇਸ਼ਨ ਤਾਂ ਕੋਈ ਵੀ ਲਗਾ ਸਕਦਾ ਮੈਂ ਲਗਾ ਸਕਦਾ ਕੋਈ ਵੀ ਲਗਾ ਸਕਦਾ ਪਰ ਕੱਲ ਇਹ ਹੈ ਵੀ ਜਿਹੜਾ ਐਲੀਕੇਸ ਨੂੰ ਨਾ ਲਗਾਇਆ ਤੂੰ ਗਲਤ ਲਗਾਇਆ ਗਿਆ ਕਿਉਂਕਿ ਸਾਡੇ ਜਿਹੜੀ ਲੜਾਈਆਂ ਹੁੰਦੀਆਂ ਉਹ ਵਿਚਾਰਾ ਦੀ ਲੜਾਈ ਆਉਂਦੇ ਕੋਈ ਦੂਸਰੀ ਹੱਥਾਂ ਪਰ ਸਾਡਾ ਜਿਹੜਾ ਜਿਲ੍ਹਾ ਪ੍ਰਧਾਨ ਹੋਂ ਜਨਾਬ ਤੇ ਉਹ ਪ੍ਰਧਾਨ ਜੀ ਦੀ ਰਣਾਈ ਦੇ ਕਿ ਅਸੀਂ ਇਹ ਫੈਸਲਾ ਕੀਤਾ ਹੁਣੇ ਬੈਠ ਕੇ ਵੀ ਜਿਹੜਾ ਅਗਲਾ ਸਟੈਪ ਜਿਹੜਾ ਆਊਗਾ ਅਸੀਂ ਜਿਹੜੇ ਜਿਲ੍ਹਾ ਪ੍ਰਧਾਨ ਜੀ ਦੀ ਲੈਟ ਵੇਸੇ ਉਹ ਪੁਲਿਸ ਵਾਲੇ ਪਰਦੇ ਉਹ ਜਿਹੜਾ ਪ੍ਰਧਾਨਗੀ ਲੈਨਵੇ ਤੇ ਉਹ ਐਸਐਸਪੀ ਸਾਹਮਣੇ ਲੈਟ ਦੇ ਮੰਗੇ ਉਹਦੇ ਵਿੱਚ ਕਲੀਅਰ ਕਰ ਦਾਂਗੇ ਯਾਰ ਨੂੰ ਅਗਰ ਸਾਡੇ ਇਲਾਕੇ ਨਾਲ ਦੇ ਜਿਹੜਾ ਪਰਚਾ ਦਰਜ ਕੀਤਾ ਗਿਆ ਉਹਨੂੰ ਮਤਲਬ ਰੰਗ ਨਾ ਕੀਤਾ ਗਿਆ ਤਾਂ ਅਸੀਂ ਆਮਲੇ ਟਾਈਮ ਦੇ ਵਿੱਚ ਨਰਕੋਂ ਸੇ ਜਿਹੜੇ ਸਾਡੇ ਸਮੋਰ ਦੇ ਵਿੱਚ ਪੂਰਾ ਜੇਰਾਂਗੇ ਉਹ ਜਿਹੜਾ ਸਾਡਾ ਥਾਣਾ ਜਿਹੜਾ ਸਮੋਰ ਦੇ ਵਿੱਚ ਉਹਦੇ ਜੇਰ ਦੇ ਪੂਰੇ ਵੀ ਕੁੱਟਾਂਗੇ ਤਾਂ ਐਸੇ ਅਗਰ ਕੋਈ ਪਰਸਾ ਪੁਲਿਸ ਕੋਲ ਸਾਹਮਣੇ ਬੈਠਾ ਗਏ ਮਾਰਿਆ ਜਲਾ ਪਰਚਾ ਦਰਜ ਨਹੀਂ ਕੀਤਾ ਗਿਆ ਹਰ ਹੋਜੀ ਝਗੜਾ ਮੇਡ ਦਾ ਕੀ ਚੱਕਰ ਸੀਗਾ ਜੀ ਉਹ ਸੁਣਾਣਾ ਤਾਂ ਕੁਝ ਦੋ ਹੈ ਇਹ ਵਿੱਚ ਥੋੜਾ ਮੁਲਾਜ਼ਮਾਂ ਦੇ ਦੋ ਗਰੁੱਪ ਪ੍ਰਿੰਸੀਪਲ ਜੀ ਦੇ ਅੰਦਰ ਦੇ ਸਾਰੇ ਬ੍ਰਾਂਚ ਹੋ ਰਹੇ ਨੇ ਇਹ ਐਬਸੋਲਿਊਟ ਮਣਾ ਮਟਾ ਬੋਲ ਪਏ ਉਹ ਇਸ ਤੋਂ ਜਾਂਦੇ ਕੁਝ ਨਹੀਂ ਉਹ ਡਿਊਟੀਆਂ ਪਿੱਛੇ ਇਹ ਹੋਮ ਡਿਗ ਰਹਿੰਦੀਆਂ ਮਾਣੀ ਮਿੱਟੀ ਪ੍ਰਭਾਵ ਦੇ ਵਿੱਚ ਬੋਲ ਪੰਦੇ ਨੂੰ ਚਾਹ ਨਾ ਮਾਰ ਕੋਈ ਸਰ ਇਹ ਮਾਉ ਹੋਰ ਕੁਝ ਆਖੜਾਂ ਨਹੀਂ ਮੈਂ ਨਾ ਕਰ ਇਸ ਪੱਤੇ ਦਾ ਜਦੋਂ ਤੱਕ ਕੋਈ ਸਨਾਂ ਮੈਟਰਾ ਮੈਂ ਤਾਂ ਆਪਣੇ ਦਫ਼ਤਰ ਦਾ ਉਹ ਕਰ ਸਕਦਾ ਮੈਂ ਮੇਰੇ ਕੋਲ ਸਕੈਪ ਰਿਨਗ ਲਿਖਤੀ ਕੋਈ ਗੜਾਈ ਦੀ ਆਮ ਜੂਰੀ ਇਨਕੁਆਇਰੀ ਕਰਾਂਗਾ ਦੇਹਾ ਦੇ ਕੁਝ ਨਵਾਰਾ ਰੋਧ ਕਰਨਾ ਪਰਟੀ ਗਿਆ ਵੀ ਮਾਰਕੁੱਤ ਕਰੀਏ ਉਹ ਬੈਠੇ ਸੀ ਸਾਡੇ ਉਹ ਦਫਤਰੋਂ ਨਿਕਲੇ ਗਿਆ ਸੀਗਾ ਉਹ ਜਦ ਬਾਹਰ ਦੇਖਿਆ ਕੋਈ ਨਹੀਂ ਉਤਨੀ ਚਾਰ ਬੰਦੇ ਕਹਿੰਦੇ ਆਏ ਇੱਕਦਮ ਉਹਨਾਂ ਨੂੰ ਹੱਲਾਸ਼ਾਰੀ ਪਾ ਗਏ ਮਾਰਿਆ ਵੀ ਅਗਰ ਅਸੀਂ ਪਹਿਲਾਂ ਪ੍ਰਸ਼ਾਸਨ ਦਾ ਅਸੀਂ ਆਪਣਾ ਪੱਖ ਰੱਖਾਂਗੇ ਜੇ ਨਹੀਂ ਸੁਣਾਈ ਹੋਈ ਫਿਰ ਅਸੀਂ ਪੰਜਾਬ ਲੈਵਲ ਤੇ ਹੀ ਸਾਰਾ ਕੰਮ ਚੱਲੇਗਾ ਵੀ ਚਾਹੇ ਸਾਨੂੰ ਸਾਰੇ ਸਟ੍ਰਾਈਕ ਕਰਨੀ ਪਵੇ ਵੀ ਜੇ ਸਾਡੇ ਛੁੱਟੇ ਪਰਚੇ ਜਿਹੜੇ ਹੋਏ ਜਾਂ ਨਾ ਕੈਸੇ ਕੋਲ ਲੈ ਕੇ ਜਾਣੀ ਪਵੇ ਰੇਲੀਆਂ ਭਰ ਕੇ ਵੀ ਜਦੋਂ ਸਾਨੂੰ ਇਨਸਾਫ ਨਹੀਂ ਮਿਲਦਾ ਜੇ ਸਾਡੇ ਗੱਲ ਧੱਕਾ ਕਰਨਗੇ ਤਾਂ ਅਸੀਂ ਇਹ ਕੰਮ ਕਰਾਂਗੇ ਜੇ ਸਾਡੇ ਨਾਲ ਪਿਆਰ ਦੇ ਨਾਲ ਪ੍ਰਸ਼ਾਦ ਸਾਡਾ ਪੱਖ ਸੁਨੇਗਾ ਔਰ ਰੱਖੇਗਾ ਤਾਂ ਫਿਰ ਅਸੀਂ ਉਹਨਾਂ ਦੇ ਨਾਲ ਪ੍ਰਸ਼ਾਦ ਦੇ ਨਾਮ ਨਾਲ ਲਾਲਾ ਲਾ ਇਨਾਮ ਨੰਦਲਾਲਾ ਜੀ ਜਿਹਨਾਂ ਐਸ 5 ਸਰ ਕੰਡਾਦਰਬਰ ਕਰੀ ਹੁਣੀ ਨਗਰ ਕੂ ਬੁਸੋ ਦੇ ਪ੍ਰਧਾਨ ਹੈ ਤੇ ਜਿਹੜਾ ਇਹਨਾਂ ਨੇ ਮਿਲਦੇ ਛੁੱਟਾ ਪਰਚਾ ਕਰਾਇਆ ਗੱਲ ਸਾਰੀ ਪ੍ਰਧਾਨ ਜੀ ਨੇ ਦੱਸ ਹੀ ਦਿੱਤੀ ਕਿ ਅਰਜਿੰਦਰ ਕੁਮਾਰ ਦਾ ਕੋਈ ਵੀ ਮੈਟਰ ਨਹੀਂ ਸੀਗਾ ਉਸਦੇ ਇੱਕ ਅਜੇ ਕੁਮਾਰ ਹੈ ਮੁੰਡਾ ਉਹਦੀ ਦਵਿੰਦਰ ਸਿੰਘ ਮੇਟ ਨਾਲ ਕੰਮ ਪਿੱਛੇ ਬਹਿਸ ਹੋਈ ਸੀਗੀ ਇਹਨਾਂ ਦੇ ਮੈਂਬਰ ਨੇ ਕਿਸੇ ਨੇ ਅਰਜਿੰਦਰ ਕੁਮਾਰ ਨੂੰ ਫੋਨ ਕਰਕੇ ਬੁਲਾਇਆ ਇਥੇ ਵੀ ਭਾਈ ਇਥੇ ਬਹਿਸ ਹੋਈ ਆ ਜਾ ਉਹ ਆਇਆ ਇਥੇ ਕਹਿੰਦਾ ਅਸੀਂ ਧਰਨਾ ਲਾਏਗੇ ਮੇਰੇ ਸਾਹਬ ਨੇ ਕਿਹਾ ਤੁਸੀਂ ਧਰਨਾ ਲਾਓ ਅਸੀਂ ਆਪਣੇ ਕੰਮਾਂ ਤੇ ਚਲੇ ਗਏ ਉਸ ਤੋਂ ਬਾਅਦ ਰਜਿੰਦਰ ਕੁਮਾਰ ਆਪਣੇ ਘਰ ਗਿਆ ਪੜਿਆਲੇ ਮੀਟਿੰਗਾਂ ਵੀ ਅਟੈਂਡ ਕਰਕੇ ਆਇਆ ਮੀਟਿੰਗ ਅਟੈਂਡ ਕਰਕੇ ਆਇਆ ਪੜਿਆਲੇ ਸਭ ਕੁਝ ਕਰਕੇ ਆਇਆ ਉਹਦਾ ਸਾਡੇ ਉਹ ਪ੍ਰੂਫ ਵੀ ਪਿਆ ਆਹ ਫੋਟੋ ਆ ਪਈਆਂ ਉਹਦੀਆਂ ਆਹ ਵੇਖ ਰਜਿੰਦਰ ਕੁਮਾਰ 31 ਤਰੀਕ ਦੀ ਫੋਟੋ ਹੈ 3:30 ਵਜੇ ਦੀ ਉਹਦੇ ਮਿੰਡਾਂ ਨਾਮ ਟਾਈਮ ਸਭ ਕੁਝ ਮੈਂਸ਼ਨ ਹੋ ਰਿਹਾ ਠੀਕ ਹੈ ਜੀ ਉਸ ਦਿਨ ਰਾਤ ਨੂੰ 8 ਵਜੇ ਨੂੰ ਅਟੈਕ ਹੁੰਦਾ ਜੀ ਰਾਤ ਨੂੰ 8 ਵਜੇ ਅਟੈਕ ਹੋਇਆ ਉਹਨੂੰ ਜੇ ਕੁੱਟਮਾਰ ਸਵੇਰੇ ਕੀਤੀ ਸੀਗੀ ਤਸਵੀਰੀ ਕਿਉਂ ਨਹੀਂ ਹਾਲ ਕਾਰਵਾਈ ਕੀਤੀ ਸਾਡੇ ਨੇ ਸਵੇਰੇ ਪਰਚਾ ਦਰਜ ਕਰਾਉਂਦੇ ਸਵੇਰੇ ਜਾਂਦੇ ਹੋ ਹਸਪੀਟਲ ਫਿਰ ਸਾਡੇ ਕੋਲ ਬਾਕਾਇਦਾ ਵੀਡੀਓ ਪਈ ਹੈ ਉਹਦੀ ਜਿੱਦਾਂ ਉਹ ਠੀਕ ਠਾਕ ਆਇਆ ਦਫਤਰ ਤੇ ਉਦੋਂ ਹੀ ਠੀਕ ਠਾਕ ਜਾ ਰਿਹਾ ਸਕੂਟਰ ਤੇ ਜੇ ਕੁੱਟ ਕੁਛ ਨਹੀਂ ਹੋਇਆ ਜੀ ਉਸ ਲੋਕ ਕਿਸੇ ਬੰਦੇ ਨੇ ਹਾਲਾ ਉਫ ਤੱਕ ਨਹੀਂ ਕੀਤਾ ਕੁੱਟਮਾਰ ਤਾਂ ਦੂਰ ਦੀ ਗੱਲ ਹੈ ਗੱਲ ਸਾਰੀ ਦਵਿੰਦਰ ਸਿੰਘ ਮੇਟ ਨਾਲ ਹੋਈ ਸੀਗੀ ਕੰਮ ਪਿੱਛੇ ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹਾਂਗਾ ਇਹਨਾਂ ਦਾ ਜਿਹੜਾ ਘਰੇਲੂ ਫੈਮਿਲੀ ਮੈਟਰ ਚੱਲ ਰਿਹਾ ਸ਼ਾਇਦ ਉਹਦੇ ਕਰਕੇ ਟੈਨਸ਼ਨ ਲੇਗਾ ਕਿਉਂਕਿ ਇਹਦੇ ਭਰਾ ਨੇ ਤਾਂ ਜ਼ਮੀਨ ਜਮੂਨ ਜਿਹੜਾ ਵੀ ਇਹਨਾਂ ਚੱਲ ਰਿਹਾ ਘਰੇਲੂ ਮੈਟਰ ਸਾਨੂੰ ਆ ਚਲੋ ਕਿਸੇ ਦੇ ਘਰੇਲੂ ਮੈਟਰ ਤੇ ਬੋਲਣ ਦੀ ਕੋਈ ਨਹੀਂ ਪਰ ਸਾਡੇ ਤੇ ਆਈ ਹੈ ਹੁਣ ਅਸੀਂ ਬੋਲਾਂਗੇ ਤੇ ਆਪਣੇ ਘਰੇਲੂ ਮੈਟਰ ਕਰਕੇ ਵੀ ਇਹਨੂੰ ਅਟੈਕ ਹੋ ਸਕਦਾ